ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਬਿਲਕੁਲ ਨਹੀਂ ਛੱਡਣੀ ਜੀ, ਪੂਰੀ ਵੀਡੀਓ ਦੇਖਣੀ ਆ। ਧਮਾਕਾ ਸੇਲ ਹੈ ਜੀ, ਇੱਕੋ ਰੇਟ ਦੇ ਸਾਰੇ ਸੂਟ ਹੈ ਜੀ, ਰੱਖੜੀ ਆਫਰ ਹੈ। ਜਿਹੜੀ ਵੀ ਮੇਰੀ ਭੈਣ ਸੂਟ ਬਾਏ ਕਰਨਾ ਚਾਹੁੰਦੀ ਹੈ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਰੇਟ ਸੁਣ ਕੇ ਤਾਂ ਤੁਸੀਂ ਹੈਰਾਨ ਰਹਿ ਜਾਣਾ ਜੀ। ਪਿਓਰ ਕੋਟਨ ਦੇ ਸੂਟ ਹੈ, ਪ੍ਰਾਈਜ਼ ਹੈਗਾ ਏ ਓਨਲੀ 650। 650 ਰੁਪਏ ਵਿੱਚ ਤੁਹਾਨੂੰ ਸੂਟ ਦੇਣਾ ਜੀ। ਜਿਹੜਾ ਮਰਜ਼ੀ ਸੂਟ ਚੱਕ ਲਓ ਜੀ, ਕਲਰ ਕੰਟਰਾਸਟ ਬਹੁਤ ਪਿਆਰੇ ਆ ਜੀ। ਬਿਲਕੁਲ ਵੀਡੀਓ ਨਹੀਂ ਛੱਡਣੀ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਅਤੇ ਜਿਹੜੇ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਹੈ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਇਹਨਾਂ ਚੋਂ ਜਿਹੜਾ ਮਰਜ਼ੀ ਸੂਟ ਬੁੱਕ ਕਰੋ, ਨਾਲ ਦੀ ਨਾਲ ਬੁੱਕ ਕਰੀ ਜਾਓ। ਸਕਰੀਨ ਤੇ ਜਿਹੜਾ ਨੰਬਰ ਸ਼ੋਅ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੇ ਨੰਬਰ ਤੇ ਪਿੱਕਾਂ ਭੇਜ ਕੇ ਤੁਸੀਂ ਆਪਣੇ ਵਾਸਤੇ ਸੂਟ ਬੁੱਕ ਕਰ ਸਕਦੇ ਆ। ਸਾਰੇ ਹੀ ਸੂਟ ਇੱਕੋ ਰੇਟ ਦੇ ਆ ਜੀ, ਓਨਲੀ 650, 650 ਵਿਦ ਸ਼ਿਪਿੰਗ। 650 ਦੇ ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਾ ਜੀ, ਕੋਈ ਤੁਹਾਨੂੰ ਸ਼ਿਪਿੰਗ ਅਲੱਗ ਤੋਂ ਨਹੀਂ ਦੇਣੀ ਪੈਣੀ। ਸਾਰੀ ਇੱਕੋ ਰੇਟ ਦੇ ਸੂਟ ਹੈ, ਪ੍ਰਾਈਜ਼ ਹੈਗਾ ਓਨਲੀ 650 ਰੁਪਈਆ। ਪਿਓਰ ਕੋਟਨ ਦੇ ਸੂਟ ਮਿਲਣਗੇ ਜੀ, ਕੋਈ ਵਿੱਚ ਮਿਕਸ ਨਹੀਂ ਹੈਗਾ, ਪਿਓਰ ਕੋਟਨ ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਹੈ ਜੀ। ਰੱਖੜੀ ਆਫਰ ਹੈ, ਇੱਕੋ ਰੇਟ ਦੇ ਸੂਟ ਹੈ ਜੀ, 650 ਦਾ ਸੂਟ। ਕਲਰ ਕੰਟਰਾਸਟ ਬਹੁਤ ਹੈ ਜੀ, ਜਿਹੜਾ ਕਲਰ ਨਹੀਂ ਹੈਗਾ ਤੁਹਾਡੇ ਕੋਲੋਂ, ਨਾਲ ਦੀ ਨਾਲ ਬਾਏ ਕਰੋ। ਜਿਵੇਂ ਰੱਖੜੀ ਆ ਰਹੀ ਹੈ ਜੀ, ਆਪਾਂ ਨੇ ਦੇਣਾ ਹੁੰਦਾ ਕੱਪੜਾ ਕਿਸੇ ਨੂੰ ਜਾਂ ਆਪਾਂ ਨੇ ਗਿਫਟ ਲੈ ਕੇ ਜਾਣਾ ਹੁੰਦਾ ਕਿਸੇ ਲਈ, ਬਹੁਤ ਵਧੀਆ ਸੂਟ ਹੈ ਜੀ, ਪਿਓਰ ਕੋਟਨ, ਕੋਈ ਵਿੱਚ ਮਿਕਸ ਨਹੀਂ ਹੈਗਾ ਜੀ। ਜੇ ਤੁਸੀਂ ਸੋਚਦੇ ਹੋਵੋਗੇ ਵੀ ਮਿਕਸ ਕੋਟਨ ਹੁੰਦੀ ਹੈ ਇੱਕ, ਜਿਹਦੇ ਵਿੱਚ ਥੋੜ੍ਹਾ ਧਾਗਾ ਹੋਰ ਹੁੰਦਾ, ਉਹ ਚੀਜ਼ ਨਹੀਂ ਹੈਗੀ ਜੀ। ਪਿਓਰ ਕੋਟਨ ਤਾਂ ਪਿਓਰ ਕੋਟਨ ਹੀ ਹੈ। ਕਿਸੇ ਆਲ ਇੰਡੀਆ ਤੁਸੀਂ ਕਿਸੇ ਵੀ ਏਰੀਏ 'ਚ ਬੈਠੇ ਆ, 650 ਰੁਪਏ ਵਿੱਚ ਸੂਟ ਤੁਹਾਡੇ ਘਰ ਚਲੇ ਜਾਣਾ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਦੱਬ ਕੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਇੱਕ ਗੱਲ ਹੋਰ ਜੀ, ਜਿਹੜੀਆਂ ਮੇਰੀਆਂ ਭੈਣਾਂ ਘਰ ਬੈਠ ਕੇ ਕੱਪੜੇ ਦਾ ਕੰਮ ਕਰਨਾ ਚਾਹੁੰਦੀਆਂ, ਉਹਨਾਂ ਲਈ ਇੱਕ ਖਾਸ ਆਫਰ ਹੈ। ਨੀਚੇ ਵੀਡੀਓ ਦਾ ਲਿੰਕ ਦਿੱਤਾ ਵਾ, ਉਹਨੂੰ ਤੁਸੀਂ ਓਪਨ ਕਰਕੇ ਦੇਖ ਸਕਦੇ ਆ ਜਾਂ ਸਾਡੇ ਨਾਲ ਗੱਲ ਕਰ ਸਕਦੇ ਆ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ, ਇਸੇ ਨੰਬਰ ਤੇ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ, ਕਲਰ ਚੈੱਕ ਕਰੀ ਜਾਓ ਨਾਲ ਦੀ ਨਾਲ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ, ਇਸੇ ਨੰਬਰ ਤੇ ਤੁਸੀਂ ਪਿੱਕਾਂ ਭੇਜਣੀਆਂ, ਇਸੇ ਨੰਬਰ ਤੇ ਤੁਸੀਂ ਆਪਣਾ ਸੂਟ ਬੁੱਕ ਕਰਨਾ ਹੈ। 1 ਵੀਕ ਲੱਗ ਜਾਂਦਾ ਜੀ ਸੂਟ ਪਹੁੰਚਣ ਨੂੰ, ਇਹ ਤੁਹਾਨੂੰ ਪਹਿਲਾਂ ਕਲੀਅਰ ਕਰ ਦਈਏ ਜੀ। 8 ਤੋਂ 10 ਦਿਨ ਦੇ ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਬਕਾਇਦਾ ਇਹ ਚੀਜ਼ ਪੁੱਛਣ ਦੀ ਨੀਡ ਨਹੀਂ ਹੈਗੀ ਜੀ, ਕਿਉਂਕਿ ਅਸੀਂ ਵੀਡੀਓ ਵਿੱਚ ਤੁਹਾਨੂੰ ਕਲੀਅਰ ਕਰਤਾ। ਦੂਜੀ ਗੱਲ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਗੂਗਲ ਪੇ ਪੇਟੀਐਮ ਕਰਨਾ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਬਿਲਕੁਲ ਵੀ।
ਜਿਹਨੇ ਵੀ ਸੂਟ ਬੁੱਕ ਕਰਨਾ ਹੈ, ਪਿੱਕਾਂ ਭੇਜਦੀ ਸਾਰ ਤੁਸੀਂ ਪੇਮੈਂਟ ਪਾਉਣੀ ਆ, ਤਾਂ ਤੁਹਾਡਾ ਸੂਟ ਰੱਖਿਆ ਜਾਣਾ ਜੀ। ਇਹਨਾਂ ਵਿੱਚੋਂ ਕੋਈ ਵੀ ਸੂਟ ਸਿਲੈਕਟ ਕਰ ਲਓ, ਕੋਈ ਵੀ, ਜਾਣੀ ਕਿ ਜਿਹੜਾ ਮਰਜ਼ੀ ਸੂਟ। ਪ੍ਰਾਈਜ਼ ਹੈਗਾ ਓਨਲੀ 650 ਰੁਪਿਆ। 650 ਰੁਪਏ ਦੇ ਵਿੱਚ ਸੂਟ ਤੁਹਾਡੇ ਘਰ ਤੱਕ ਚਲੇ ਜਾਣਾ ਜੀ। ਨਾਲ ਦੀ ਨਾਲ ਸੂਟ ਬੁੱਕ ਕਰੀ ਜਾਓ, ਨਾਲ ਦੀ ਨਾਲ ਪੇਮੈਂਟ ਪਾ ਦਿਓ ਅਤੇ ਆਪਣਾ ਐਡਰੈਸ ਸੈਂਡ ਕਰੋ, ਸੂਟ ਬਾਏ ਕਰੋ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ। ਰੱਖੜੀ ਦੀ ਸਭ ਤੋਂ ਪਹਿਲੀ ਸੇਲ ਹੈ ਜੀ ਸਾਡੀ ਇਹ। ਹਰ ਰੋਜ਼ ਤੁਹਾਨੂੰ ਰੱਖੜੀ ਦੇ ਹੀ ਅਕੋਰਡਿੰਗ ਸੂਟ ਮਿਲਣਗੇ ਜੀ, ਹਰ ਰੇਂਜ ਦੇ ਮਿਲਣਗੇ। ਅੱਜ ਅਸੀਂ ਪਾਏ ਆ ਜੀ 650 ਦੇ, ਕੱਲ੍ਹ ਤੁਹਾਨੂੰ ਥੋੜ੍ਹੇ ਹੋਰ ਰੇਟ ਅੱਪ ਦੇ ਮਿਲਣਗੇ, ਉਸ ਤੋਂ ਬਾਅਦ ਹੋਰ ਦੇ, ਜਿੱਦਾਂ ਦੀ ਤੁਹਾਡੀ ਆਪਣੀ ਚੁਆਇਸ, ਤੁਹਾਡੀ ਆਪਣੀ ਪੋਕਟ ਤੁਹਾਨੂੰ ਕਰਦੀ ਆ, ਉੱਦਾਂ ਦੇ ਸੂਟ ਤੁਸੀਂ ਬਾਏ ਕਰਿਓ। ਪਰ ਵੀਡੀਓ ਤੁਸੀਂ ਜ਼ਰੂਰ ਦੇਖਣੀ ਆ, ਰੋਜ਼ ਸ਼ੇਅਰ ਵੀ ਕਰਨੀ ਆ। ਪਹਿਲੀ ਵਾਰ ਦੇਖਣ ਵਾਲਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਹੈ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ। ਤੁਸੀਂ ਕਲਰ ਚੈੱਕ ਕਰੀ ਜਾਓ, ਡਿਜ਼ਾਈਨਿੰਗ ਚੈੱਕ ਕਰੀ ਜਾਓ। ਪਿਓਰ ਕਾਟਨ ਹੈ ਜੀ, ਕੋਈ ਇਹਦੇ ਵਿੱਚ ਮਿਕਸ ਨਹੀਂ ਹੈਗਾ। ਬਕਾਇਦਾ ਤੁਹਾਨੂੰ ਇਹ ਚੀਜ਼ ਮੈਸੇਜ ਕਰਕੇ ਪੁੱਛਣ ਦੀ ਨੀਡ ਨਹੀਂ ਹੈਗੀ, ਕਿਉਂਕਿ ਜਿਹੜੀ ਪਿਓਰ ਕਾਟਨ ਹੈ ਇਹ ਉਹ ਵਾਲੀ ਕਾਟਨ ਹੈ, ਬਿਲਕੁਲ ਲਾਈਨਿੰਗ ਦੀ ਨੀਡ ਨਹੀਂ ਹੈਗੀ ਜੀ, ਸੀ ਥਰੂ ਕੱਪੜਾ ਨਹੀਂ ਹੈਗਾ। ਬਹੁਤ ਹੀ ਪਿਆਰੇ ਸੂਟ ਹੈ। ਪ੍ਰਾਈਜ਼ ਹੈਗਾ 650। ਮਾਰਕੀਟ 'ਚ ਜਾਉਂਗੇ ਜੀ, ਤੁਹਾਨੂੰ ਇੰਨੀ ਕੁ ਰੇਟ ਵਿੱਚ ਕੋਈ ਸੂਟ ਨਹੀਂ ਮਿਲਦਾ। ਮਿਲਦਾ ਵੀ ਆ ਤਾਂ ਵਿਦਆਊਟ ਦੁਪੱਟਾ ਮਿਲੂਗਾ ਜਾਂ ਉਹ ਕਾਟਨ ਮਿਕਸ ਹੋਊਗਾ ਜੀ। ਇਹ ਤੁਹਾਨੂੰ ਅਸੀਂ ਬਿਨਾਂ ਕਿਸੇ ਮਿਕਸ ਤੋਂ ਕੱਪੜਾ ਪਿਓਰ ਕਾਟਨ ਦੇ ਰਹੇ ਹਾਂ, ਤਾਂ ਪਿਓਰ ਕਾਟਨ ਹੀ ਹੋਊਗਾ। ਕਲਰ ਬਹੁਤ ਹੈ ਜੀ। ਜਿੱਦਾਂ ਦਾ ਤੁਸੀਂ ਕਿਸੇ ਲਈ ਲੈਣਾ ਚਾਹੁੰਦੇ ਆ ਜਾਂ ਆਪ ਵੇਅਰ ਕਰਨ ਲਈ ਲੈਣਾ ਚਾਹੁੰਦੇ ਆ, ਤਾਂ ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ, ਇਸੇ ਨੰਬਰ 'ਤੇ ਸਭ ਤੋਂ ਪਹਿਲਾਂ ਜੀ ਤੁਸੀਂ ਸੂਟ ਦੀ ਪਿੱਕ ਪਾਉਣੀ ਹੈ। ਜਿਹੜੀਆਂ ਮੇਰੀਆਂ ਭੈਣਾਂ ਪਹਿਲੀ ਵਾਰ ਸਾਤੋਂ ਬਾਏ ਕਰ ਰਹੀਆਂ, ਉਹਨਾਂ ਲਈ ਦੱਸ ਰਹੀ ਹਾਂ ਜੀ ਮੈਂ। ਪਹਿਲਾਂ ਤੁਸੀਂ ਸੂਟ ਦੀ ਪਿੱਕ ਪਾਉਣੀ ਹੈ। ਜੇ ਅਸੀਂ ਤੁਹਾਨੂੰ ਯੈਸ ਬੋਲਤਾ ਵੀ ਸੂਟ ਸਾਡੇ ਕੋਲ ਹੈ, ਤਾਂ ਤੁਸੀਂ ਪੇਮੈਂਟ ਕਰਕੇ ਸਕਰੀਨਸ਼ਾਟ ਸੈਂਡ ਕਰਨਾ, ਆਪਣਾ ਐਡਰੈਸ ਸੈਂਡ ਕਰਨਾ। ਉਸ ਤੋਂ ਬਾਅਦ ਜੀ ਤੁਹਾਡੀ ਟੈਨਸ਼ਨ ਖਤਮ, ਫਿਰ ਸਾਡੀ ਟੈਨਸ਼ਨ ਹੈ ਜੀ। ਜਦ ਤੱਕ ਸੂਟ ਤੁਹਾਡੇ ਘਰ ਤੱਕ ਨਹੀਂ ਪਹੁੰਚਦਾ, ਜ਼ਿੰਮੇਵਾਰੀ ਸਾਡੀ ਹੈ ਜੀ। ਸੂਟ ਹਫ਼ਤੇ ਤੋਂ 10 ਦਿਨ ਦੇ ਵਿੱਚ ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਾ ਜੀ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਹਾਂਜੀ, ਕਈ ਮੇਰੀਆਂ ਭੈਣਾਂ ਨੂੰ ਹੋ ਜਾਂਦਾ ਵੀ ਇੰਨੇ ਦਿਨ ਹੋ ਗਏ, ਇੰਨੇ ਦਿਨ ਹੋ ਗਏ। ਤੁਸੀਂ ਟੈਨਸ਼ਨ ਨਹੀਂ ਲੈਣੀ ਜੀ। ਜਦ ਤੱਕ ਸੂਟ ਤੁਹਾਡੇ ਘਰ ਤੱਕ ਨਹੀਂ ਪਹੁੰਚਦਾ, ਅਸੀਂ ਜ਼ਿੰਮੇਵਾਰ ਹੈ ਜੀ, ਅਸੀਂ ਬੈਠੇ ਹਾਂ। ਤੁਸੀਂ ਸਾਨੂੰ ਕਾਲ ਕਰਕੇ ਵੀ ਪੁੱਛ ਸਕਦੇ ਆ, ਜਾਂ ਤੁਸੀਂ ਪਲੀਜ਼ ਰਿਕੁਐਸਟ ਆ ਹੱਥ ਬੰਨ੍ਹ ਕੇ, ਹਫ਼ਤਾ ਤਾਂ ਵੇਟ ਜ਼ਰੂਰ ਕਰਿਆ ਕਰੋ ਸੂਟ ਦੀ, ਹੈ ਨਾ। ਉਸ ਤੋਂ ਬਾਅਦ ਜੀ ਦੂਜੀ ਗੱਲ, ਕਈ ਮੇਰੀਆਂ ਭੈਣਾਂ ਜਿਹੜੀਆਂ ਨਵੀਆਂ ਮੈਨੂੰ ਪਹਿਲੀ ਵਾਰ ਦੇਖਦੀਆਂ ਹੋਣਗੀਆਂ, ਉਹਨਾਂ ਨੂੰ ਅਸੀਂ ਦੱਸ ਦਈਏ ਜੀ, ਅਸੀਂ ਰੋਪੜ ਤੋਂ ਬਿਲੋਂਗ ਕਰਦੇ ਹਾਂ। ਕੋਈ ਸਾਡਾ ਇੱਦਾਂ ਦਾ ਕੰਮ ਨਹੀਂ ਹੈ ਜਿਵੇਂ ਤੁਸੀਂ ਸੋਚੋ ਵੀ 650 'ਚ ਕਾਟਨ ਦਾ ਸੂਟ ਦੇ ਰਹੇ ਹਾਂ, ਅਸੀਂ ਪੇਮੈਂਟ ਪਾਤੀ, ਸੂਟ ਨਾ ਆਇਆ ਤਾਂ ਫੇਰ। ਨਹੀਂ ਜੀ, ਸਾਡਾ ਤਾਂ ਪੁਰਾਣਾ ਕੰਮ ਹੈ, ਇਸ ਕਰਕੇ ਮੈਂ ਤੁਹਾਨੂੰ ਦੱਸ ਰਹੀ ਹਾਂ, ਅਸੀਂ ਰੋਪੜ ਤੋਂ ਗੱਲ ਕਰ ਰਹੇ ਹਾਂ ਤੁਹਾਡੇ ਨਾਲ। ਕੱਪੜੇ ਦਾ ਕੰਮ ਸਾਡਾ ਔਨਲਾਈਨ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਜੇ ਕੋਈ ਮੇਰੀ ਭੈਣ ਕੱਪੜਾ ਸਟਿਚ ਵੀ ਕਰਾਉਣਾ ਚਾਹੁੰਦੀ ਹੈ, ਤਾਂ ਵੀ ਤੁਸੀਂ ਸਾਤੋਂ ਸਟਿਚਿੰਗ ਕਰਵਾ ਸਕਦੇ ਆ। ਸਾਡੀ ਬੁਟੀਕ ਹੈ ਜੀ। ਤੁਸੀਂ ਆਪਣੇ ਕੱਪੜੇ ਜਾਂ ਸਾਤੋਂ ਬਾਏ ਕਰਨੇ ਆ, ਉਹ ਗੱਲ ਅਲੱਗ ਹੈ ਜੀ। ਜੇ ਤੁਸੀਂ ਆਪਣੇ ਸੂਟ ਭੇਜ ਕੇ ਸਾਤੋਂ ਸਟਿਚ ਕਰਾਉਣੇ ਆ, ਤੁਸੀਂ ਆਪਣੇ ਸੂਟ ਵੀ ਭੇਜ ਸਕਦੇ ਆ ਜੀ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋ ਹੋ ਰਿਹਾ, ਇਸੇ ਨੰਬਰ 'ਤੇ ਗੱਲ ਕਰਕੇ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ ਪਿਓਰ ਕੋਟਨ ਦੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਕਈ ਮੇਰੀਆਂ ਭੈਣਾਂ ਵੀਡੀਓ ਦੇਖ ਲੈਂਦੀਆਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੀਆਂ, ਫਿਰ ਕਾਲ ਕਰਦੀਆਂ ਕਿ ਦੂਜੀ ਵਾਰੀ ਤੁਹਾਡੀ ਵੀਡੀਓ ਸਾਡੇ ਕੋਲ ਸ਼ੋਅ ਹੀ ਨਹੀਂ ਹੋਈ। ਸ਼ੋਅ ਜੀ ਤਾਂ ਹੋਣੀ ਆ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਵੀਡੀਓ ਜ਼ਰੂਰ ਦੇਖਣੀ ਹੈ ਜੀ, ਜ਼ਰੂਰੀ ਨਹੀਂ ਵੀ ਆਪਾਂ ਨੇ ਸੂਟ ਹੀ ਲੈਣਾ ਹੈ, ਆਪਣੀ ਨੌਲੇਜ ਵੱਧਦੀ ਹੈ ਜੀ, ਆਪਾਂ ਨੂੰ ਪਤਾ ਲੱਗਦਾ ਕਿ ਅੱਜ ਕੱਲ੍ਹ ਟਰੈਂਡ ਵਿੱਚ ਕਿਆ ਚੱਲ ਰਿਹਾ ਹੈ ਜੀ। ਅੱਜ ਵਾਲੀ ਸਾਡੀ ਰੱਖੜੀ ਦੀ ਪਹਿਲੀ ਵੀਡੀਓ ਆ। ਹਰ ਰੋਜ਼ ਹੁਣ ਤੁਹਾਨੂੰ ਰੱਖੜੀ ਤੱਕ ਆਫਰਾਂ ਹੀ ਮਿਲਣਗੀਆਂ ਜੀ। ਰੋਜ਼ ਵੀਡੀਓ ਦੇਖਣੀਆਂ ਅਤੇ ਇਹਨਾਂ ਆਫਰਾਂ ਦਾ ਜ਼ਰੂਰ ਲਾਹਾ ਲਿਓ। ਖੁਦ ਆਪਣੇ ਲਈ ਵੇਅਰ ਕਰਨ ਲਈ ਵੀ ਸੂਟ ਲੈ ਸਕਦੇ ਆ, ਕਿਸੇ ਨੂੰ ਗਿਫਟ ਦੇਣ ਲਈ ਵੀ ਲੈ ਸਕਦੇ ਆ। ਘਰਾਂ ਵਿੱਚ ਆਲਮੋਸਟ ਆਪਾਂ ਨੂੰ ਵੈਸੇ ਵੀ ਨੀਡ ਰਹਿੰਦੀ ਹੈ, ਜਿਹੜਾ ਤੁਹਾਨੂੰ ਫਿੱਟ ਬੈਠਦਾ ਵੀ ਇੰਨੀ ਕੁ ਰੇਟ ਵਾਲਾ ਅਸੀਂ ਲੈਣਾ। ਹਰ ਰੇਟ ਦੇ ਸੂਟ ਤੁਹਾਨੂੰ ਮਿਲਣਗੇ। ਜੋ ਫੈਬਰਿਕ ਵੀਡੀਓ 'ਚ ਦੱਸਿਆ ਜਾਊਗਾ, ਕੋਟਨ ਹੈ ਤਾਂ ਕੋਟਨ ਹੈ, ਜੇ ਮਿਕਸ ਦੱਸਿਆ ਜਾਊਗਾ ਤਾਂ ਮਿਕਸ ਹੈ, ਕਰੇਬ ਨੂੰ ਕਰੇਬ ਦੱਸਿਆ ਜਾਊਗਾ। ਕੁਛ ਇੱਦਾਂ ਕਦੇ ਨਹੀਂ ਹੋਊਗਾ ਵੀ ਜੇ ਮੈਂ ਤੁਹਾਨੂੰ ਕੋਟਨ ਕਹਿ ਤਾ ਤਾਂ ਉਹਦੇ ਜਗ੍ਹਾ ਮੈਂ ਸਿੰਥੈਟਿਕ ਤੁਹਾਨੂੰ ਕੁਛ ਭੇਜਤਾ। ਕਲਰ ਦਾ 19-20 ਦਾ ਫਰਕ ਜ਼ਰੂਰ ਹੁੰਦਾ ਜੀ, ਇਹ ਗੱਲ ਪਹਿਲਾਂ ਹੀ ਮਾਈਂਡ 'ਚ ਰੱਖਣੀ ਆ, ਕਿਉਂਕਿ ਹਰੇਕ ਕੈਮਰੇ ਦਾ ਜਾਂ ਫੋਨ ਦੀ ਕਲੈਰਿਟੀ ਦਾ ਫਰਕ ਹੁੰਦਾ ਜੀ। ਇਸ ਕਰਕੇ ਜੀ 19-20 ਦਾ ਫਰਕ ਹੁੰਦਾ, ਪਰ ਪ੍ਰਿੰਟਿੰਗ ਕਲਰ ਵੀ ਉਹੀ ਹੁੰਦਾ, ਪਰ ਥੋੜ੍ਹਾ ਜਿਹਾ ਲਾਈਟ ਡਾਰਕ ਦਾ ਫਰਕ ਹੋ ਸਕਦਾ। ਇਸ ਕਰਕੇ ਮੇਰੀਆਂ ਭੈਣਾਂ ਨੇ ਪਹਿਲਾਂ ਹੀ ਇਹ ਗੱਲ ਮਾਈਂਡ 'ਚ ਰੱਖਣੀ ਆ। ਉਸ ਤੋਂ ਬਾਅਦ ਜੀ ਤੁਸੀਂ ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ, ਇਹ ਨਾ ਹੋਵੇ ਵੀ ਜਦ ਨੂੰ ਤੁਸੀਂ ਡਿਸਾਈਡ ਕਰੋ ਜਦ ਨੂੰ ਸਟਾਕ ਕਲੀਅਰ ਹੋ ਜਾਵੇ। ਜਿਹੜਾ ਤੁਹਾਨੂੰ ਸੂਟ ਪਸੰਦ ਆਉਂਦਾ, ਨਾਲ ਦੀ ਨਾਲ ਆਪਣਾ ਸੂਟ ਬੁੱਕ ਕਰੀ ਜਾਓ। ਪ੍ਰਾਈਜ਼ ਹੈਗਾ ਓਨਲੀ 650। 650 ਤੋਂ ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਾ, ਕੋਈ ਤੁਹਾਨੂੰ ਸ਼ਿਪਿੰਗ ਅਲੱਗ ਤੋਂ ਨਹੀਂ ਦੇਣੀ ਪੈਣੀ। ਇਸੇ ਪੈਸਿਆਂ ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਾ। ਸਿਰਫ ਤੁਸੀਂ ਸੂਟ ਬਾਏ ਕਰਨਾ ਹੈ ਉੱਥੋਂ, ਹੋਰ ਤੁਸੀਂ ਉਹਨੂੰ ਕੁਛ ਨਹੀਂ ਦੇਣਾ। ਕਈ ਮੇਰੀਆਂ ਭੈਣਾਂ ਫਿਰ ਫੋਨ ਕਰਕੇ ਸਪੈਸ਼ਲ ਪੁੱਛਦੀਆਂ ਜੀ ਵੀ ਇਹਦੇ ਵਿੱਚ ਸ਼ਿਪਿੰਗ ਨਾਲ ਹੁੰਦੀ ਆ? ਹਾਂਜੀ, ਵਿੱਚੇ ਸ਼ਿਪਿੰਗ। ਪ੍ਰਾਈਜ਼ ਹੈਗਾ ਓਨਲੀ 650। ਪਹਿਲਾਂ ਤਾਂ ਜੀ ਤੁਸੀਂ ਸੂਟਾਂ ਦੇ ਕਲਰ ਚੈੱਕ ਕਰੀ ਜਾਓ, ਲਾਈਟ ਡਾਰਕ ਸਾਰੇ ਤਰ੍ਹਾਂ ਦੇ ਕਲਰ ਹੈ। ਇਹਨਾਂ ਦੀ ਤੁਸੀਂ ਬੋਟਮ ਵੀ ਬਣਾ ਸਕਦੇ ਆ, ਪਲਾਜੋ ਵੀ ਬਣਾ ਸਕਦੇ ਆ, ਜੋ ਤੁਹਾਡਾ ਮਨ ਹੋਏ ਉਹ ਤੁਸੀਂ ਬਣਾ ਸਕਦੇ ਆ ਜੀ। ਪਿਓਰ ਕੋਟਨ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਕੱਪੜਾ ਹੈ ਜੀ। ਵੈਸੇ ਜੇ ਆਪਾਂ ਮਾਰਕੀਟ ਜਾਂਦੇ ਹਾਂ ਜੀ, ਆਪਾਂ ਕੋਟਨ ਦਾ ਦੁਪੱਟਾ ਵੀ ਲਈਏ ਨਾ, ਤਾਂ ਵੀ ਜੀ 200-250 ਤੋਂ ਘੱਟ ਨਹੀਂ ਆਉਂਦਾ, ਜਿਹੜਾ ਵਧੀਆ ਦੁਪੱਟਾ ਹੁੰਦਾ। ਇਹ ਅਸੀਂ ਸੂਟ ਤੁਹਾਨੂੰ 650 'ਚ ਦੇ ਰਹੇ ਹਾਂ ਵਿਦ ਦੁਪੱਟਾ, ਵਿਦ ਵਰਕ। ਕਈ ਸੂਟਾਂ 'ਤੇ ਤੁਹਾਨੂੰ ਵਰਕ ਵੀ ਮਿਲੂਗਾ। ਜੋ ਜੀ ਤੁਹਾਨੂੰ ਪਿਕ ਵਿੱਚ ਸ਼ੋਅ ਹੋ ਰਿਹਾ ਉਹੀ ਸੂਟ ਤੁਹਾਡੇ ਤੱਕ ਪਹੁੰਚੂਗਾ। ਕਲਰ 19-20 ਦਾ ਫਰਕ ਹੋਊਗਾ, ਇੰਨਾ ਨਹੀਂ ਹੋਊਗਾ। ਜੇ ਤੁਸੀਂ ਸੋਚੋ ਵੀ ਅਸੀਂ ਬਲਿਊ ਮੰਗਾਇਆ, ਉਹਦੀ ਜਗ੍ਹਾ ਵਾਈਟ ਪਹੁੰਚ ਗਿਆ, ਇਹ ਕਦੇ ਨਹੀਂ ਹੋਊਗਾ ਜੀ। ਹਾਂ, ਕਲਰ ਲਾਈਟ ਡਾਰਕ ਦਾ ਫਰਕ ਜ਼ਰੂਰ ਹੋਊਗਾ। ਜੋ ਤੁਸੀਂ ਪਿਕ ਵਿੱਚ ਦੇਖੋਗੇ, ਉਹੀ ਸੂਟ ਤੁਹਾਡੇ ਤੱਕ ਪਹੁੰਚੂਗਾ। ਇਸ ਕਰਕੇ ਮੇਰੀਆਂ ਭੈਣਾਂ ਨੂੰ ਮੇਰੀ ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਬਹੁਤ ਸਪੋਰਟ ਕਰ ਰਹੇ ਆ। ਇੱਦਾਂ ਹੀ ਸਪੋਰਟ ਕਰਿਆ ਕਰੋ ਅਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਜਿਹੜੇ ਮੇਰੇ ਪਹਿਲੀ ਵਾਰੀ ਚੈਨਲ 'ਤੇ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰਨ ਨਾਲ ਤੁਹਾਡਾ ਕੁਛ ਨਹੀਂ ਜਾਂਦਾ ਜੀ। ਆਪਣੇ ਫਰੈਂਡ ਸਰਕਲ ਵਿੱਚ ਜੋ ਤੁਹਾਡੇ ਕੋਲ ਹੈਗੇ ਆ, ਉਹਨਾਂ ਨੂੰ ਜ਼ਰੂਰ ਵੀਡੀਓ ਸ਼ੇਅਰ ਕਰਿਆ ਕਰੋ। ਵੀਡੀਓ ਨੂੰ ਐਂਡ ਤੱਕ ਵੀ ਦੇਖਿਆ ਕਰੋ, ਤਾਂ ਹੀ ਤੁਹਾਨੂੰ ਪਤਾ ਲੱਗਦਾ ਜੀ। ਹੁਣ ਰੱਖੜੀ ਤੱਕ ਤਾਂ ਤੁਸੀਂ ਵੀਡੀਓ ਬਿਲਕੁਲ ਨਹੀਂ ਛੱਡਣੀ ਜੀ। ਅੱਜ ਵੀਡੀਓ ਪਈ ਹੈ ਜੀ ਇੰਨੀ ਕੁ ਰੇਂਜ ਦੀ, ਕੱਲ੍ਹ ਨੂੰ ਇਹ ਤੋਂ ਥੋੜ੍ਹੀ ਜਿਹੀ ਅੱਪ ਵਾਲੇ ਪਾਉਂਗੇ। ਜਿੱਦਾਂ ਦਾ ਜੀ ਕਿਸੇ ਦਾ ਮਨ ਹੋਊਗਾ ਵੀ ਹਾਂ ਅਸੀਂ ਕਿੱਦਾਂ ਦਾ ਕੱਪੜਾ ਲੈਣਾ, ਤਾਂ ਤੁਸੀਂ ਜ਼ਰੂਰ ਵੀਡੀਓ ਦੇਖਣੀ ਆ। ਜੋ ਤੁਹਾਨੂੰ ਫਿੱਟ ਬੈਠਦਾ, ਉਹ ਸੂਟ ਤੁਸੀਂ ਬਾਏ ਕਰਨਾ। ਪ੍ਰਾਈਜ਼ ਹੈਗਾ ਓਨਲੀ 650। ਕੋਈ ਕੰਮ ਇੱਦਾਂ ਦਾ ਨਹੀਂ ਹੋਊਗਾ ਵੀ ਤੁਹਾਨੂੰ ਅਸੀਂ ਕਹਿ ਦਈਏ ਵੀ ਸੂਟ ਤੁਹਾਡੇ ਤੱਕ ਨਹੀਂ ਪਹੁੰਚਣਾ ਜਾਂ ਪਰਸੋਂ ਨੂੰ ਪਹੁੰਚ ਜਾਣਾ, ਚੌਥੇ ਨੂੰ ਪਹੁੰਚ ਜਾਣਾ। ਇਹ ਮੈਂ ਤੁਹਾਨੂੰ ਪਹਿਲਾਂ ਕਲੀਅਰ ਦੱਸਤਾ ਜੀ, ਤਾਂ ਹੀ ਮੈਂ ਕਹਿ ਰਹੀ ਹਾਂ ਜਾਂ ਰੱਖੜੀ 'ਚ ਟਾਈਮ ਹੈਗਾ ਏ, ਤੁਸੀਂ ਸੂਟ ਨਾਲ ਦੀ ਨਾਲ ਸਿਲੈਕਟ ਕਰਕੇ ਆਪਣੇ ਲਈ ਸੂਟ ਮੰਗਵਾ ਸਕਦੇ ਆ ਜੀ। ਕਲਰ ਦੇਖੋ ਕਿੰਨੇ ਪਿਆਰੇ ਆ, ਸੂਟਾਂ ਦੀ ਲੁੱਕ ਬਹੁਤ ਪਿਆਰੀ ਹੈ ਜੀ। Thank you so much video ਨੂੰ ਇੰਨਾ ਪਿਆਰ ਦੇਣ ਲਈ, ਪਰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।